ਬਜ਼ੁਰਗ ਚੌਕੀਦਾਰ ਨਹੀਂ ਹੁੰਦੇ। ਪਾਪਾ ਜੀ, ਅਸੀਂ ਤਾਂ ਹੁਣੇ ਨਿਕਲ ਰਹੇ ਹਾਂ, ਸ਼ਾਮ ਤੱਕ ਵਾਪਸ ਆ ਜਾਵਾਂਗੇ। ਤੁਸੀਂ ਬੱਸ ਘਰ ਸੰਭਾਲ ਲੈਣਾ। ਹਾਂ ਸੱਚ, ਤੁਹਾਡਾ ਖਾਣਾ ਟੇਬਲ 'ਤੇ ਰੱਖ ਦਿੱਤਾ ਹੈ, ਜਦੋਂ ਭੁੱਖ ਲੱਗੇ ਖਾ ਲੈਣਾ। ਰਾਤ ਦਾ ਵੀ ਬਣਾ ਦਿੱਤਾ ਹੈ। ਸਾਨੂੰ ਦੇਰ ਹੋ ਗਈ ਤਾਂ ਥੱਕ ਕੇ ਖਾਣਾ ਨਹੀਂ ਬਣੇਗਾ ਤੇ ਅਸੀਂ ਵੀ ਖਾ ਕੇ ਆਵਾਂਗੇ। ਤੇ ਹਾਂ, ਜਾਂਦੇ-ਜਾਂਦੇ ਬਾਹਰੋਂ ਤਾਲਾ ਲਾ ਕੇ ਜਾ ਰਹੇ ਹਾਂ, ਆਪਣਾ ਖ਼ਿਆਲ ਰੱਖਿਓ। ਦੋਵੇਂ ਪੁੱਤ ਅਤੇ ਨੂੰਹਾਂ ਆਪੋ-ਆਪਣੇ ਬੱਚਿਆਂ ਨਾਲ ਘਰੋਂ ਨਿਕਲ ਗਏ। ਅੱਜ ਇਹਨਾਂ ਦਾ ਮਨ ਨਹਿਰ ਵਾਲੇ ਰਿਜ਼ੋਰਟ ਜਾਣ ਨੂੰ ਕਰ ਰਿਹਾ ਸੀ। ਸਵੇਰ-ਸਵੇਰ ਤੋਂ ਸ਼ਾਮ ਤੱਕ ਮੌਜ-ਮਸਤੀ ਦਾ ਪੂਰਾ ਪਲੈਨ ਸੀ। ਇੱਕ ਵਾਰ ਵੀ ਕਿਸੇ ਨੇ ਗੁਰਬਚਨ ਸਿੰਘ ਨੂੰ ਨਹੀਂ ਪੁੱਛਿਆ ਕਿ ਤੁਸੀਂ ਵੀ ਚੱਲਣਾ ਚਾਹੁੰਦੇ ਹੋ ਜਾਂ ਨਹੀਂ। ਸੋਫ਼ੇ ਤੋਂ ਉੱਠ ਕੇ ਬਾਰੀ ਵੱਲ ਗਏ। ਹੇਠਾਂ ਵੇਖਿਆ ਤਾਂ ਦੋਵੇਂ ਪੁੱਤ ਆਪੋ-ਆਪਣੀਆਂ ਗੱਡੀਆਂ ਵਿੱਚ ਬੱਚਿਆਂ ਸਮੇਤ ਬੈਠ ਕੇ ਰਵਾਨਾ ਹੋ ਗਏ। ਥੋੜ੍ਹੀ ਦੇਰ ਬਾਰੀ 'ਚੋਂ ਬਾਹਰ ਇਉਂ ਤੱਕਦੇ ਰਹੇ। ਫਿਰ ਉਦਾਸ ਮਨ ਨਾਲ ਡਾਈਨਿੰਗ ਟੇਬਲ ਵੱਲ ਆਏ। ਉੱਥੇ ਰੱਖਿਆ ਖਾਣਾ ਖੋਲ੍ਹ ਕੇ ਵੇਖਿਆ। ਇੱਕ ਛੋਟੇ ਡੱਬੇ ਵਿੱਚ ਚਾਰ ਮੋਟੀਆਂ-ਮੋਟੀਆਂ ਰੋਟੀਆਂ, ਇੱਕ ਕਟੋਰੀ ਵਿੱਚ ਪਤਲੀ ਜਿਹੀ ਦਾਲ ਤੇ ਸਲਾਦ ਦੇ ਨਾਂ 'ਤੇ ਇੱਕ ਪਿਆਜ਼ ਦੇ ਟੁਕੜੇ। ਖਾਣਾ ਵੇਖ ਕੇ ਮਨ ਹੀ ਮਨ ਵਿੱਚ ਸੋਚਣ ਲੱਗੇ, ਅਜੇ ਤਾਂ ਸਵੇਰੇ 8 ਵੱਜੇ ਨੇ, ਅੱਜ ਸਾਰਾ ਦਿਨ ਤੇ ਰਾਤ ਵੀ ਇਸੇ ਤਰ੍ਹਾਂ ਨਾਲ ਕੱਢਣੀ ਹੈ। ਇੰਨੇ ਨਾਲ ਮੇਰਾ ਢਿੱਡ ਕਿੱਥੋਂ ਭਰੂਗਾ? ਪਿਛਲੀ ਵਾਰ ਵੀ ਜਦੋਂ ਇਹ ਲੋਕ ਘੁੰਮਣ ਗਏ ਸਨ, ਨੂੰਹਾਂ ਨੇ ਇੰਨਾ ਹੀ ਬਣਾਇਆ ਸੀ। ਰਾਤ ਨੂੰ ਘਰ ਆ ਕੇ ਗੁਰਬਚਨ ਸਿੰਘ ਨੇ ਸਿਰਫ਼ ਇੰਨਾ ਹੀ ਕਿਹਾ ਸੀ, "ਧੀਏ, ਮੈਨੂੰ ਬੜੀ ਭੁੱਖ ਲੱਗੀ ਹੈ।" ਬੱਸ ਉਸੇ ਗੱਲ 'ਤੇ ਦੋਵਾਂ ਨੂੰਹਾਂ ਨੇ ਰੋਣਾ-ਪਿੱਟਣਾ ਸ਼ੁਰੂ ਕਰ ਦਿੱਤਾ ਸੀ। ਤੇ ਪੁੱਤ? ਪੁੱਤ ਤਾਂ ਘਰਵਾਲੀਆਂ ਅੱਗੇ ਬੋਲਦੇ ਹੀ ਨਹੀਂ। ਪਰ ਅੱਜ ਫਿਰ ਉੱਦਾਂ ਹੀ। ਲੰਮਾ ਸਾਹ ਭਰ ਕੇ ਆਪਣੇ ਕਮਰੇ ਵੱਲ ਆਏ। ਕਮਰੇ ਵਿੱਚ ਆਪਣੀ ਸਤਨਾਮ ਕੌਰ ਦੀ ਤਸਵੀਰ ਵੇਖ ਕੇ ਅੱਖਾਂ ਵਿੱਚ ਪਾਣੀ ਆ ਗਿਆ। ਇੱਕ ਉਹ ਸੀ ਜੋ ਮੈਨੂੰ ਕਦੇ ਭੁੱਖਾ ਨਹੀਂ ਸੌਣ ਦਿੰਦੀ ਸੀ। ਉਸ ਦੇ ਜਾਣ ਤੋਂ ਬਾਅਦ ਤਾਂ ਢਿੱਡ ਭਰ ਕੇ ਖਾਣ ਨੂੰ ਵੀ ਤਰਸ ਗਏ ਆਂ। ਸੋਚਿਆ ਸੀ ਰਿਟਾਇਰ ਹੋ ਕੇ ਪਰਿਵਾਰ ਨਾਲ ਖੂਬ ਘੁੰਮਾਂਗੇ, ਪਰ ਇੱਥੇ ਤਾਂ ਬਿਮਾਰ ਨਹੀਂ ਹਾਂ, ਫਿਰ ਵੀ ਸਾਰੇ ਮਿਲ ਕੇ ਮੈਨੂੰ ਬਿਮਾਰ ਬਣਾਉਣ 'ਤੇ ਤੁਲੇ ਹਨ। ਹਰ ਗੱਲ ਦੇ ਦੋ ਪਾਸੇ ਹੁੰਦੇ ਹਨ। ਇਸ ਪਾਸੇ ਬਾਰੇ ਤਾਂ ਕਦੇ ਸੋਚਿਆ ਹੀ ਨਹੀਂ ਸੀ। ਪਹਿਲਾਂ ਕਿੰਨਾ ਘੁੰਮਣ ਦਾ ਸ਼ੌਕ ਸੀ। ਮਹੀਨੇ ਵਿੱਚ ਦੋ-ਦੋ ਵਾਰ ਤਾਂ ਪੂਰਾ ਪਰਿਵਾਰ ਕਿਤੇ ਨਾ ਕਿਤੇ ਜ਼ਰੂਰ ਨਿਕਲ ਜਾਂਦਾ ਸੀ। ਹੁਣ? ਹੁਣ ਮਹੀਨਿਆਂ ਤੋਂ ਘਰੋਂ ਬਾਹਰ ਹੀ ਨਹੀਂ ਨਿਕਲੇ। ਜਦੋਂ ਵੀ ਇਹ ਲੋਕ ਕਿਤੇ ਜਾਂਦੇ ਨੇ, ਮੈਨੂੰ ਤਾਲੇ ਵਿੱਚ ਬੰਦ ਕਰ ਜਾਂਦੇ ਨੇ। ਇੱਕ ਵਾਰ ਵੀ ਨਹੀਂ ਪੁੱਛਦੇ, "ਪਾਪਾ ਜੀ, ਤੁਸੀਂ ਵੀ ਚੱਲੋਗੇ?" ਹੁਣ ਤਾਂ ਘੁੱਟ-ਘੁੱਟ ਕੇ ਜੀਅ ਭਰ ਜਿਹਾ ਗਿਆ। ਬਾਹਰ ਕਿਸੇ ਨਾਲ ਗੱਲ ਵੀ ਨਹੀਂ ਕਰਨ ਦਿੰਦੇ ਤੇ ਆਪ ਵੀ ਬੈਠ ਕੇ ਦੋ ਗੱਲਾਂ ਨਹੀਂ ਕਰਦੇ। ਦੋਸਤਾਂ ਦੇ ਫ਼ੋਨ ਵੀ ਨਹੀਂ ਆਉਂਦੇ ਹੁਣ, ਨਾ ਹੀ ਉਹਨਾਂ ਦੇ ਫ਼ੋਨ ਲੱਗਦੇ ਨੇ। ਮੈਨੂੰ ਤਾਂ ਘਰ ਦਾ ਚੌਕੀਦਾਰ ਬਣਾ ਕੇ ਰੱਖ ਦਿੱਤਾ ਹੈ। ਜਦੋਂ ਹੱਥ-ਪੈਰ ਚੱਲ ਰਹੇ ਨੇ ਤਦੋਂ ਕਦਰ ਨਹੀਂ, ਤਾਂ ਜਦੋਂ ਬਿਸਤਰਾ ਫੜ ਲਵਾਂਗਾ ਉਦੋਂ ਤਾਂ ਪੁੱਛਣ ਵਾਲਾ ਵੀ ਨਹੀਂ ਹੋਵੇਗਾ। ਹੁਣ ਕੋਈ ਫ਼ੈਸਲਾ ਲੈਣਾ ਬਹੁਤ ਜ਼ਰੂਰੀ ਹੋ ਗਿਆ ਹੈ। ਗੁਰਬਚਨ ਸਿੰਘ ਜੀ ਨੇ ਇਹ ਸਭ ਮਨ ਵਿੱਚ ਸੋਚ ਹੀ ਰਹੇ ਸਨ ਕਿ ਅਚਾਨਕ ਅਣਜਾਣ ਨੰਬਰ ਤੋਂ ਫ਼ੋਨ ਆ ਗਿਆ।
ਫ਼ੋਨ ਚੁੱਕਿਆ ਤਾਂ ਉੱਧਰੋਂ ਉਹਨਾਂ ਦਾ ਪੁਰਾਣਾ ਯਾਰ ਬਲਦੇਵ ਸਿੰਘ ਬੋਲਿਆ, "ਓਏ ਗੁਰਬਚਨਿਆ, ਕਿਵੇਂ ਹੈਂ? ਕਿੰਨੇ ਦਿਨਾਂ ਬਾਅਦ ਤੇਰਾ ਫ਼ੋਨ ਲੱਗਾ।" "ਓ ਬਲਦੇਵ ਸਿਆਂ, ਅੱਜ ਤੈਨੂੰ ਮੇਰੀ ਯਾਦ ਕਿਵੇਂ ਆ ਗਈ?" "ਭਾਈ, ਇਹ ਪੁੱਛਣ ਲਈ ਕਿ ਹੁਣ ਤੱਕ ਭਾਬੀ ਦਾ ਗ਼ਮ ਮਨਾ ਰਿਹਾ ਏਂ, ਕੁਝ ਅੱਗੇ ਦਾ ਸੋਚਿਆ?" "ਕੀ ਮਤਲਬ?" "ਮਤਲਬ ਇਹ ਕਿ ਇਸ ਵਾਰ ਅਸੀਂ ਸਾਰੇ ਪੁਰਾਣੇ ਯਾਰ ਮਿਲ ਕੇ ਹਜ਼ੂਰ ਸਾਹਿਬ ਦੀ ਯਾਤਰਾ 'ਤੇ ਜਾ ਰਹੇ ਹਾਂ। ਤੂੰ ਇਸ ਵਾਰ ਜ਼ਰੂਰ ਚੱਲੀਂ, ਪਿਛਲੀਆਂ ਦੋ ਵਾਰ ਤੂੰ ਮਨ੍ਹਾ ਕਰ ਗਿਆ।" "ਮੈਂ ਮਨ੍ਹਾ ਕੀਤਾ ਕਦੋਂ? ਪਿਛਲੀ ਵਾਰ ਦਰਬਾਰ ਸਾਹਿਬ ਗਏ ਸਾਂ, ਉਸ ਤੋਂ ਪਹਿਲਾਂ ਪਟਨਾ ਸਾਹਿਬ। ਤੇਰੇ ਫ਼ੋਨ 'ਤੇ ਫ਼ੋਨ ਕੀਤਾ ਤਾਂ ਲੱਗਦਾ ਹੀ ਨਹੀਂ। ਆਖ਼ਰ ਤੇਰੇ ਪੁੱਤਾਂ ਨੂੰ ਫ਼ੋਨ ਕੀਤਾ, ਉਹਨਾਂ ਨੇ ਕਿਹਾ ਪਾਪਾ ਜੀ ਮਨ੍ਹਾ ਕਰ ਰਹੇ ਨੇ, ਮੰਮੀ ਤੋਂ ਬਿਨਾਂ ਹੁਣ ਕਿਤੇ ਮਨ ਨਹੀਂ ਲੱਗਦਾ। ਇਸ ਵਾਰ ਮੈਂ ਵੱਖਰੇ ਨੰਬਰ ਤੋਂ ਫ਼ੋਨ ਲਾਇਆ ਏ।" "ਲਓ ਜੀ, ਲੱਗ ਗਿਆ।" ਇਹ ਸੁਣ ਕੇ ਗੁਰਬਚਨ ਸਿੰਘ ਜੀ ਦੰਗ ਰਹਿ ਗਏ। ਉਹਨਾਂ ਨੂੰ ਤਾਂ ਪਤਾ ਵੀ ਨਹੀਂ ਕਿ ਦੋ ਯਾਤਰਾਵਾਂ ਤਾਂ ਪਹਿਲਾਂ ਹੀ ਹੋ ਚੁੱਕੀਆਂ ਨੇ। ਮਤਲਬ ਪੁੱਤਾਂ ਨੇ ਗੱਲ ਹੀ ਨਹੀਂ ਪਹੁੰਚਾਈ ਤੇ ਉਹਨਾਂ ਦਾ ਮੋਬਾਈਲ। "ਓਏ, ਕੀ ਹੋਇਆ? ਜਵਾਬ ਤਾਂ ਦੇ।" ਬਲਦੇਵ ਦੀ ਆਵਾਜ਼ ਨਾਲ ਹੋਸ਼ ਆਇਆ। "ਹਾਂ ਭਾਈ, ਇਸ ਵਾਰ ਪੱਕਾ ਚੱਲਾਂਗਾ। ਜਿੰਨਾ ਪੈਸਾ ਦੇਣਾ ਏ ਦੱਸ ਦੇ, ਮੈਂ ਜਮ੍ਹਾਂ ਕਰਾ ਦਿਆਂਗਾ।" "ਚੱਲ ਮੈਂ ਤੈਨੂੰ ਸਾਡੇ ਵਟਸਐਪ ਗਰੁੱਪ ਵਿੱਚ ਪਾ ਲੈਂਦਾ ਹਾਂ, ਸਾਰੀ ਡਿਟੇਲ ਉੱਥੇ ਭੇਜ ਦਿਆਂਗਾ। ਪੈਸੇ ਤਾਂ ਬਾਅਦ ਵਿੱਚ ਦੇ ਦੇਈਂ।" "ਘੱਟੋ-ਘੱਟ ਹਾਂ ਤਾਂ ਕਹੀ। ਵੈਸੇ ਵੀ ਅਸੀਂ ਕੱਲ੍ਹ ਸਵੇਰੇ ਹੀ ਰਵਾਨਾ ਹੋ ਰਹੇ ਹਾਂ। ਤੇਰੀ ਟਿਕਟ ਤਾਂ ਅਸੀਂ ਪਹਿਲਾਂ ਹੀ ਕਰਾ ਲਈ ਸੀ, ਜੇ ਤੂੰ। ਚੱਲ ਫਟਾਫਟ ਤਿਆਰੀ ਕਰ ਲੈ, ਕੱਲ੍ਹ ਸਵੇਰੇ ਹੀ ਨਿਕਲਣਾ ਏ।" ਫ਼ੋਨ ਰੱਖਦਿਆਂ ਹੀ ਗੁਰਬਚਨ ਸਿੰਘ ਨੇ ਆਪਣਾ ਫ਼ੋਨ ਚੈੱਕ ਕੀਤਾ। ਸਾਰੇ ਪੁਰਾਣੇ ਦੋਸਤ ਬਲੌਕ ਸਨ। ਯਾਦ ਆਇਆ, ਪਿਛਲੀ ਵਾਰ ਜਦੋਂ ਚਾਰੇ ਜਣੇ ਬੱਚੇ ਛੱਡ ਕੇ ਮਨਾਲੀ ਚਲੇ ਗਏ। ਦੇਖ ਕੇ ਸਿਰ ਚੱਕਰ ਖਾ ਗਿਆ, ਇੰਨਾ ਵੱਡਾ ਧੋਖਾ! ਥੋੜ੍ਹੀ ਦੇਰ ਅੱਖਾਂ ਵਿੱਚ ਹੰਝੂ ਭਰ ਕੇ ਬੀਬੀ ਦੀ ਤਸਵੀਰ ਵੱਲ ਵੇਖਦੇ ਰਹੇ। ਫਿਰ ਹੰਝੂ ਪੂੰਝੇ। ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਅਨਬਲੌਕ ਕੀਤਾ। ਫਿਰ ਉੱਠ ਕੇ ਕਮਰੇ ਵਿੱਚ ਗਏ, ਅਲਮਾਰੀ ਖੋਲ੍ਹੀ, ਯਾਤਰਾ ਵਾਲੇ ਕੁੜਤੇ-ਪਜਾਮੇ ਕੱਢੇ, ਸਪੋਰਟਸ ਜੁੱਤੀਆਂ ਦੀ ਧੂੜ ਝਾੜੀ, ਕੁਝ ਨਕਦੀ, ਆਈਡੀ, ਦਵਾਈਆਂ ਦਾ ਡੱਬਾ ਜਿੰਨਾ ਸਮਝ ਆਇਆ ਪੈਕ ਕਰ ਲਿਆ ਤੇ ਅਗਲੇ ਦਿਨ ਦਾ ਇੰਤਜ਼ਾਰ ਕਰਨ ਲੱਗ ਪਏ। ਰਾਤ ਨੂੰ ਜਦੋਂ ਬੱਚੇ ਘਰ ਆਏ, ਤਦ ਤੱਕ ਗੁਰਬਚਨ ਸਿੰਘ ਜੀ ਸੌਂ ਚੁੱਕੇ ਸਨ। ਕਿਸੇ ਨੇ ਉਹਨਾਂ ਦੇ ਕਮਰੇ ਵੱਲ ਝਾਤ ਵੀ ਨਾ ਮਾਰੀ। ਸਾਰੇ ਆਪੋ-ਆਪਣੇ ਕਮਰਿਆਂ ਵਿੱਚ ਚਲੇ ਗਏ। ਅਗਲੀ ਸਵੇਰ ਜਦੋਂ ਪੁੱਤਾਂ-ਨੂੰਹਾਂ ਚਾਹ ਪੀ ਰਹੇ ਸਨ, ਗੁਰਬਚਨ ਸਿੰਘ ਜੀ ਪੂਰੀ ਤਿਆਰੀ ਨਾਲ ਬੈਗ ਚੁੱਕ ਕੇ ਬਾਹਰ ਆਏ। ਉਹਨਾਂ ਨੂੰ ਵੇਖ ਕੇ ਵੱਡਾ ਪੁੱਤਰ ਬੋਲਿਆ। "ਅਰੇ ਪਾਪਾ ਜੀ, ਤੁਸੀਂ ਕਿੱਥੇ ਚੱਲ ਪਏ?" "ਮੈਂ ਆਪਣੇ ਯਾਰਾਂ ਨਾਲ ਹਜ਼ੂਰ ਸਾਹਿਬ ਦੀ ਯਾਤਰਾ 'ਤੇ ਜਾ ਰਿਹਾ ਹਾਂ। ਮੇਰੀ ਟਿਕਟ ਵੀ ਹੈ।" ਇਹ ਸੁਣ ਕੇ ਚਾਰੇ ਜਣੇ ਇੱਕ ਦੂਜੇ ਦੀ ਸ਼ਕਲ ਵੇਖਣ ਲੱਗ ਪਏ। ਵੱਡੀ ਨੂੰਹ ਬੋਲੀ, "ਪਰ ਪਾਪਾ ਜੀ, ਤੁਸੀਂ ਊਂ ਕਿਵੇਂ ਜਾ ਸਕਦੇ ਓ? ਬੱਚਿਆਂ ਦੇ ਇਮਤਿਹਾਨ ਸ਼ੁਰੂ ਹੋਣ ਵਾਲੇ ਨੇ। ਸਾਨੂੰ ਵੀ ਅਗਲੇ ਹਫ਼ਤੇ ਜਲੰਧਰ ਭੂਆ ਦੇ ਮੁੰਡੇ ਦੇ ਵਿਆਹ ਲਈ ਜਾਣਾ ਏ। ਬੱਚੇ ਅਸੀਂ ਕਿਸ ਦੇ ਭਰੋਸੇ ਛੱਡ ਕੇ ਜਾਵਾਂਗੇ?" ਛੋਟੀ ਨੂੰਹ ਨੇ ਵੀ ਸੁਰ ਮਿਲਾਇਆ। "ਤੇ ਫਾਲਤੂ ਪੈਸੇ ਕਿਉਂ ਖ਼ਰਚ ਕਰਨੇ ਨੇ? ਜਿੰਨਾ ਕੁ ਪੈਸਾ ਏ, ਸਾਨੂੰ ਈ ਦੇ ਦਿਓ। ਤੇ ਇਸ ਉਮਰ ਵਿੱਚ ਕਿਉਂ ਘੁੰਮਣ ਦੀ ਪੈ ਗਈ ਏ? ਕੱਲ੍ਹ ਨੂੰ ਡਿੱਗ ਪਏ ਤਾਂ ਸੇਵਾ ਕੌਣ ਕਰੂ?" ਗੁਰਬਚਨ ਸਿੰਘ ਜੀ ਨੇ ਸਖ਼ਤ ਲਹਿਜੇ ਵਿੱਚ ਕਿਹਾ। "ਮੈਨੂੰ ਹੁਕਮ ਦੇਣ ਵਾਲੀ ਤੂੰ ਕੌਣ ਏਂ? ਤੁਸੀਂ ਸਾਰੇ ਮਿਲ ਕੇ ਮੈਨੂੰ ਘਰ ਦਾ ਚੌਕੀਦਾਰ ਸਮਝ ਲਿਆ? ਜਦੋਂ ਆਪਣੇ ਬੱਚੇ ਛੱਡ ਕੇ ਘੁੰਮਣ ਜਾਂਦੇ ਓ, ਉਦੋਂ ਯਾਦ ਨਹੀਂ ਰਹਿੰਦਾ? ਤੇ ਮੇਰੇ ਮੋਬਾਈਲ 'ਚੋਂ ਮੇਰੇ ਯਾਰਾਂ ਨੂੰ ਬਲੌਕ ਕਰਨ ਦੀ ਹਿੰਮਤ ਕਿਵੇਂ ਹੋਈ?"
ਹਕਲਾਉਂਦਿਆਂ ਕਿਹਾ, "ਪਾਪਾ ਜੀ, ਉਹ ਤੁਹਾਨੂੰ ਕੋਈ ਡਿਸਟਰਬ ਨਾ ਕਰੇ, ਇਸ ਲਈ।" "ਅੱਛਾ, ਮੇਰੇ ਆਰਾਮ ਦਾ ਇੰਨਾ ਖ਼ਿਆਲ ਏ ਤਾਂ ਆਪਣੇ ਬੱਚੇ ਆਪ ਸੰਭਾਲੋ। ਤੇ ਮੇਰੇ ਘੁੰਮਣ ਦਾ ਖ਼ਰਚਾ ਮੈਂ ਆਪਣੀ ਕਮਾਈ ਨਾਲ ਕਰ ਰਿਹਾ ਹਾਂ, ਕਿਸੇ ਤੋਂ ਮੰਗ ਨਹੀਂ ਰਿਹਾ। ਸਾਰੀ ਜਾਇਦਾਦ ਮੇਰੇ ਨਾਂ ਏ, ਫਿਰ ਵੀ ਮੈਨੂੰ ਕੋਈ ਮੁਹਤਾਜ ਬਣਾ ਕੇ ਰੱਖਿਆ ਏ। ਹੁਣ ਇਹ ਸਭ ਮੈਂ ਬਰਦਾਸ਼ਤ ਨਹੀਂ ਕਰਨਾ। ਜਿਸ ਨੂੰ ਮੇਰੇ ਨਾਲ ਰਹਿਣਾ ਔਖਾ ਲੱਗਦਾ ਏ, ਉਹ ਆਪਣੇ ਲਈ ਵੱਖਰਾ ਘਰ ਲੱਭ ਲਵੇ।" ਇੰਨਾ ਕਹਿ ਕੇ ਗੁਰਬਚਨ ਸਿੰਘ ਜੀ ਬੈਗ ਚੁੱਕ ਕੇ ਘਰੋਂ ਨਿਕਲ ਗਏ। ਉਹਨਾਂ ਦੀਆਂ ਸੱਖੀਆਂ-ਸੱਖੀਆਂ ਗੱਲਾਂ ਸੁਣ ਕੇ ਪੁੱਤਾਂ-ਨੂੰਹਾਂ ਦੇ ਮੂੰਹੋਂ ਇੱਕ ਸ਼ਬਦ ਵੀ ਨਾ ਨਿਕਲਿਆ। ਬਜ਼ੁਰਗ ਚੌਕੀਦਾਰ ਨਹੀਂ ਹੁੰਦੇ, ਉਹ ਤਾਂ ਜ਼ਿੰਦਗੀ ਦੇ ਸਭ ਤੋਂ ਕੀਮਤੀ ਸਫ਼ਰ ਦੇ ਹੱਕਦਾਰ ਹੁੰਦੇ ਨੇ। ਇਸ ਤਰ੍ਹਾਂ ਦੀਆਂ ਕਹਾਣੀਆਂ ਦੇਖਣ ਲਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।